ਕੀ ਮਸਲਾ ਹੈ?
ਬੈਠਣਾ ਦੋ ਮਿੰਟ ਆ ਮਾੜਾ ਰੁਕ ਜਾਓ ਚਾਚਾ ਕੇ ਗੱਲ ਕਰ ਗੱਲ ਕਰ ਹੈਲੋ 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 ਕਿੱਥੇ ਆ ਗਏ ਇਹ? ਨਾ ਨਾ ਕੋਈ ਨਹੀਂ ਆ ਜਲਦੀ ਆਏ ਜਲਦੀ ਆ।
ਕਾਹਤੋਂ ਫੜਿਆ ਤੈਨੂੰ? ਕੀ ਗੱਲ ਹੋਈ ਹੈ?
ਹਾਂਜੀ
ਕੀ ਗੱਲ ਹੋਈ ਹੈ?
ਮੈਂ ਨਾ ਕਰੇ ਗਿਆ ਸੀ ਤਾਂ ਕਰਕੇ।
ਕਿਵੇਂ?
ਮੈਂ ਕੁੜੀ ਨੂੰ ਬੁਲਾਇਆ ਸੀ।
ਹਾਂ।
ਕੁੜੀ ਨੇ ਬੁਲਾਇਆ ਸੀ ਮੈਨੂੰ
ਹਾਂ।
ਆ ਦੋ ਮਿੰਟ ਚੱਕਰ ਬੜੇ ਯਾਰ। ਚਾਚਾ ਪਰ ਦੱਸੇ ਕੋਈ ਇੱਕ ਡਾਕਟਰ ਦਾ ਬੜੇ ਚੱਕਰ ਆਈ ਜਾਂਦੇ ਨੇ ਡਾਕਟਰ ਕੋਈ ਦਾ ਕੋਈ ਡਾਕਟਰ ਤੇ ਜਿਹੜਾ ਲੈ ਆਇਓ ਪੂਰੀ।
ਫੜ ਲਓ ਫੜੋ ਬੰਦਾ ਫੜ ਲਓ ਬੰਦਾ ਬੰਦਾ ਮੌਕੇ 'ਤੇ ਮਰ ਜਾਂਦਾ ਕੀ ਬੰਦਾ
ਭਾਈ ਇਹ ਛੱਤ ਬਾਹਰ ਮੈਂ ਆਇਆ ਤਾਂ ਅੰਦਰ ਵੜਿਆ ਸੀ ਉੱਤੇ ਛੱਤ ਛੱਤੇ ਛੱਤ ਉੱਤੇ ਲਾਇਆ ਸੀ ਹਾਂ ਮੈਂ ਪਾਜੇ ਫੜਨ ਲੱਗੇ ਛਾਲ ਮਾਰੀ ਪਰਲੇ ਬਾਰ ਭੱਜ ਰਿਹਾ ਸੀ ਉਹ ਛਾਲ ਮਾਰਦਾ ਗਿਆ ਕਦੇ ਰੋਣੀ ਸੀ ਰੁੜੀਆ ਸੀ ਲੱਗਦਾ ਸੀ ਹਾਂ।
ਘਰ ਹੈ ਤੁਹਾਡੇ? ਅੱਛਾ ਘਰੇ ਹੈ ਨਹੀਂ ਸੀ ਕੋਈ? ਘਰ ਹੈਗਾ ਸੀ ਕੋਈ ਕਿ ਨਹੀਂ ਅੱਛਾ। ਠੀਕ ਹੈ। ਕਿੱਥੋਂ ਦਾ ਰਹਿਣ ਵਾਲਾ ਇਹ?
ਪਤਾ ਨਹੀਂ ਇਹਨਾਂ ਦਾ ਸਟੇਸ਼ਨ ਰੋਡਾਂ ਦਾ ਰਹਿਣਾ।
ਸਟੇਸ਼ਨ ਕੋਲੇ?
ਕਹਿੰਦਾ ਇੰਦਾ ਰਹਿਣਾ ਪਤਾ ਨਹੀਂ।
ਰਹਿੰਦਾ ਉੱਥੇ ਹੀ ਹੈ, ਮੈਨੂੰ ਹੀ ਸ਼ੱਕ ਪੈਂਦਾ ਉੱਥੇ ਰਹਿੰਦਾ।
ਹਾਂ ਇਹਨੂੰ ਪੁੱਛਿਆ ਨਹੀਂ ਸਾਰਾ ਸਟੇਸ਼ਨ ਹੋ ਰਹਿਣਾ।
ਕੀ ਕਰਨ ਆਇਆ ਸੀ ਇਹ?
ਸੋਈ ਜੂ ਟਰਨ ਆਇਆ ਉਹਨਾਂ ਤੇ ਸਾਚੇ ਕਰਨਾ ਬੰਦ ਪਾਇਆ ਦਾ।
ਸਾਨੂੰ ਫੋਨ ਆਇਆ ਕਿ ਕੋਈ ਬੰਦਾ ਫੜਿਆ ਵੀ ਕਿਤੇ ਚੋਰੀ ਦੇ ਸਮਾਨ 'ਚ ਵੀ ਕਿਸੇ ਦੇ ਘਰੇ ਲੰਘਿਆ ਤੇ ਆਣ ਕੇ ਦੇਖਿਆ ਤੇ ਉਹਦੇ ਸਿਰ ਤੇ ਸੱਟ ਲੱਗੀ ਹੋਈ ਆ।
ਹਾਂਜੀ। ਜੀ।
ਸਾਰੀ ਪਬਲਿਕ ਦੇ ਸਾਹਮਣੇ ਦੇਖਿਆ, ਸਿਰ ਤੇ ਸੱਟ ਲੱਗੀ ਹੋਈ ਆ।
ਜੀ, ਇਹ ਕਿਹੜੀ ਜਗ੍ਹਾ ਤੇ?
ਇਹ ਪਾਰਕ ਦੇ ਸਾਹਮਣੇ ਆ ਜੀ, ਰੋਡ ਤੇ।
ਜੀ ਠੀਕ ਹੈ। ਹੁਣ ਤੁਸੀਂ ਇਹਨੂੰ ਅਹ,
ਇਹ ਤਾਂ ਹੁਣ ਵੇਖਣਾ ਉਹ ਤਾਂ ਪਹਿਲਾਂ ਤਾਂ ਮਾਮਲਾ ਮੱਟ ਦੀ ਲੋੜ ਹੈ ਫਿਰ ਜੋ ਅਗਲੀ ਕਾਰਵਾਈ ਹੋਈ, ਉਹ ਕਰਾਂਗੇ ਫਿਰ।
ਜੀ। ਠੀਕ ਠੀਕ ਹੈ ਜੀ।
ਭਾਈ ਇਹ ਛੱਤ ਬਾਹਰ ਮੈਂ ਆਇਆ ਤਾਂ ਅੰਦਰ ਵੜਿਆ ਸੀ ਉੱਤੇ ਛੱਤ ਛੱਤੇ ਛੱਤ ਉੱਤੇ ਲਾਇਆ ਸੀ ਹਾਂ ਮੈਂ ਪਾਜੇ ਫੜਨ ਲੱਗੇ ਛਾਲ ਮਾਰੀ ਪਰਲੇ ਬਾਰ ਭੱਜ ਰਿਹਾ ਸੀ ਉਹ ਛਾਲ ਮਾਰਦਾ ਗਿਆ ਕਦੇ ਰੋਣੀ ਸੀ ਰੁੜੀਆ ਸੀ ਲੱਗਦਾ ਸੀ ਹਾਂ।
ਘਰ ਹੈ ਤੁਹਾਡੇ ਅੱਛਾ ਘਰੇ ਹੈ ਨਹੀਂ ਸੀ ਕੋਈ? ਘਰ ਹੈਗਾ ਸੀ ਕੋਈ ਕਿ ਨਹੀਂ ਅੱਛਾ। ਠੀਕ ਹੈ। ਕਿੱਥੋਂ ਦਾ ਰਹਿਣ ਵਾਲਾ ਇਹ?
ਪਤਾ ਨਹੀਂ ਇਹਨਾਂ ਦਾ ਸਟੇਸ਼ਨ ਰੋਡਾਂ ਦਾ ਰਹਿਣਾ।
ਸਟੇਸ਼ਨ ਕੋਲੇ?
ਕਹਿੰਦਾ ਇੰਦਾ ਰਹਿਣਾ ਪਤਾ ਨਹੀਂ।
ਰਹਿੰਦਾ ਉੱਥੇ ਹੀ ਹੈ, ਮੈਨੂੰ ਹੀ ਸ਼ੱਕ ਪੈਂਦਾ ਉੱਥੇ ਰਹਿੰਦਾ।
ਹਾਂ ਇਹਨੂੰ ਪੁੱਛਿਆ ਨਹੀਂ ਸਾਰਾ ਸਟੇਸ਼ਨ ਹੋ ਰਹਿਣਾ।
ਕੀ ਕਰਨ ਆਇਆ ਸੀ ਇਹ?
ਸੋਈ ਜੂ ਟਰਨ ਆਇਆ ਉਹਨਾਂ ਤੇ ਸਾਚੇ ਕਰਨਾ ਬੰਦ ਪਾਇਆ ਦਾ।
ਦਬਾਇਆ ਦਾ।
ਸਾਨੂੰ ਫੋਨ ਆਇਆ ਕਿ ਕੋਈ ਬੰਦਾ ਫੜਿਆ ਵੀ ਕਿਤੇ ਚੋਰੀ ਦੇ ਸਬੰਧ 'ਚ ਵੀ ਕਿਸੇ ਦੇ ਘਰੇ ਲੰਘਿਆ ਤੇ ਆਣ ਕੇ ਦੇਖਿਆ ਤੇ ਉਹਦੇ ਸਿਰ 'ਤੇ ਸੱਟ ਲੱਗੀ ਹੋਈ ਆ।
ਹਾਂਜੀ। ਜੀ।
ਸਾਰੀ ਪਬਲਿਕ ਦੇ ਸਾਹਮਣੇ ਦੇਖਿਆ, ਸਿਰ 'ਤੇ ਸੱਟ ਲੱਗੀ ਹੋਈ ਆ।
ਜੀ, ਇਹ ਕਿਹੜੀ ਜਗ੍ਹਾ ਤੇ?
ਇਹ ਪਾਰਕ ਦੇ ਸਾਹਮਣੇ ਆ ਜੀ, ਰੋਡ ਤੇ।
ਜੀ, ਠੀਕ ਹੈ। ਹੁਣ ਤੁਸੀਂ ਇਹਨੂੰ ਅ,
ਇਹ ਤਾਂ ਹੁਣ ਵੇਖਣਾ ਉਹ ਤਾਂ ਪਹਿਲਾਂ ਤਾਂ ਮਾਮਲਾ ਮੱਟ ਦੀ ਲੋੜ ਹੈ ਜੀ।
ਜੀ
ਫਿਰ ਜੋ ਅਗਲੀ ਕਾਰਵਾਈ ਹੋਈ, ਉਹ ਕਰਾਂਗੇ ਫਿਰ।
ਠੀਕ ਠੀਕ ਹੈ ਜੀ।